ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਕਿਸਾਨ ਹਰਿਆਣਾ ਦੇ ਬਾਰਡਰਾਂ ਤੇ ਖੜੇ ਹਨ ਜਿਨ੍ਹਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਸੀ ਹਰਿਆਣਾ ਸਰਕਾਰ ਵੱਲੋਂ ਉਹੀ ਹਰਿਆਣਾ ਸਰਕਾਰ ਡਿੱਗ ਚੁੱਕੀ ਹੈ ਤੇ ਉੱਥੇ ਹੀ ਹਰਿਆਣਾ ਦੇ ਵਿੱਚ ਬੀਜਪੀ ਸਰਕਾਰ ਬਦਲਦੇ ਹੀ ਮੁੱਖ ਮੰਤਰੀ ਖੱਟੜ ਦੀ ਸਰਕਾਰ ਦੇ ਵਿੱਚ ਜੋ ਮੁੱਖ ਮੰਤਰੀ ਦਾ ਅਹੁਦਾ ਗਵਾ ਚੁੱਕੇ ਹਨ ਉਹਨਾਂ ਦੇ ਬਦਲਦੇ ਹੀ ਕਿਸਾਨਾਂ ਵੱਲੋਂ ਵੱਡੇ ਐਲਾਨ ਕਰ ਦਿੱਤੇ ਗਏ ਹਨ ਜੋ ਕਿ ਕਿਤੇ ਨਾ ਕਿਤੇ ਵੱਡਾ ਪੁਚਾਲ ਲੈ ਆਵੇਗਾ ਰਾਜਨੀਤੀ ਦੇ ਵਿੱਚ ਅਤੇ ਉੱਥੇ ਹੀ ਕਿਸਾਨਾਂ ਵੱਲੋਂ ਵੀ ਵੱਡਾ ਐਕਸ਼ਨ ਲਿਆ ਜਾ ਰਿਹਾ ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਕਿਸਾਨ ਆਗੂਆਂ ਵੱਲੋਂ ਕੀਤੇ ਵੱਡੇ ਖੁਲਾਸੇ ਵੱਲ ਤੇ ਤੁਹਾਡਾ ਕੀ ਕਹਿਣਾ ਕਿਸ ਤਰ੍ਹਾਂ ਦਾ ਐਕਸ਼ਨ ਲੈਣਾ ਚਾਹੀਦਾ ਕਿਸਾਨ ਆਗੂਆਂ ਵੱਲੋਂ ਜਰੂਰ ਕਮੈਂਟ ਕਰਨਾ ਅੱਜ ਸ਼ੰਭੂ ਬਾਡਰ ਤੋਂ 3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੁਆਵਾਂ ਫੋਰਮਾਂ ਵੱਲੋਂ ਵੱਡਾ ਐਲਾਨ ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਪਚਾਲ ਲਿਆ ਦੂਗਾ ਔਰ ਪਾਰ ਪਾਰ ਗਠਜੋੜ ਨੂੰ ਮਜਬੂਰ ਕਰੂਗਾ ਪਿਓ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ 3 ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ ਜਿਹੜਾ ਮੋਰਚਾ ਸਾਡਾ ਅੱਜ 30ਵੇਂ ਦਿਨ ਵਿੱਚ ਦਾਖਲਿਆ ਦੂਜੇ ਬੰਨੇ ਮੋਦੀ ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ 36ਵੇਂ ਦਿਨ ਵਿੱਚ ਦਾਖਲ ਹੋ ਗਈਆਂ ਜਿਵੇਂ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ ਪੰਜਾਬ ਦੇ ਵਪਾਰੀਆਂ ਦਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਪੰਜਾਬ ਦੀ ਖੇਤੀਬਾੜੀ ਸੈਕਟਰ ਦਾ ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪ੍ਰੇਸ਼ਾਨ ਕਰ ਰਹੀ ਹੈ ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਪਾਪ ਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ ਔਰ ਇਸ ਕਰਕੇ ਜਿਵੇਂ ਸੇਖ ਪਹੁੰਚਿਆ ਹੁਣ ਪਾਪ ਪਾ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਕਰਕੇ CAA ਲਿਆਉਣਾ ਪੈ ਗਿਆ ਔਰ ਜੇ 400 ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ ਫਿਰ ਯਤਨ ਕੀਤਾ ਕਿ Hindu Muslim ਦਾ ਰੌਲਾ ਪਾਇਆ ਜਾ ਸਕੇ Hindu Sikhਾਂ ਦਾ ਰੌਲਾ ਪਾਸ ਕੇ ਸਵਰਨ ਜਾਤੀਆਂ ਤੇ ਦਲਤਾਂ ਦਾ ਰੌਲਾ ਪਾਇਆ ਜਾ ਸਕੇ ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੋਣ ਵਾਲਾ ਹੈ ਨਹੀਂ ਹੈਗਾ ਇਸ ਕਰਕੇ ਪੰਜਾਬ ਦੇ ਦੇਸ਼ ਦੇਓ ਕਿਸਾਨ ਮਜ਼ਦੂਰੋ ਇਹ ਮੌਕਾ ਬਾਰ ਬਾਰ ਨਹੀਂ ਆਉਣਾ ਹੈਗਾ ਬਾਈ ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ ਬਾਰਡਰ ਤੇ ਲੱਗੇ ਮੋਰਚੇ ਜਿਹੜੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ ਤੋਂ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ ਬਦਨਾਮ ਕੀਤਾ ਜਾਏ ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ ਇਹਦੇ باوجود ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ ਧੰਨਵਾਦ ਮੈਂ ਸਰਵਣ ਸਿੰਘ ਪੰਨੇਰ ਜੀ ਸ਼ੰਭੂ ਬਾਰਡਰ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਵੇਂ ਦੋਵਾਂ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਮ ਵੱਲੋਂ ਜਿਹੜਾ ਵਾ ਮੋਰਚਾ ਜਿਹੜਾ ਚੱਲ ਰਿਹਾ ਹੈਗਾ ਵਾ ਇਹਨੂੰ ਅੱਜ 3ਵਾਂ ਦਿਨ ਹੋ ਗਿਆ ਵਾ ਚਲੋ ਮੋਰਚੇ ਦਾ 3ਵਾਂ ਦਿਨ ਨਾ ਕਹਿ ਕੇ ਇਹ ਕਹੀਏ ਕਿ ਮੋਦੀ ਸਰਕਾਰ ਨੇ ਜਿਹੜੇ ਹਰਿਆਣਾ ਦੇ ਬਾਡਰਾਂ ਦੇ ਰਾਹ ਵਾ ਇਹ ਰੋਕਿਆ ਨੂੰ ਲਗਭਗ 30 ਦਿਨ ਹੋ ਚੱਲੇ ਆ ਔਰ ਜਿੱਥੇ ਕਿਸਾਨ ਬਾਡਰਾਂ ਤੇ ਬੈਠੇ ਆ ਉੱਥੇ ਪੰਜਾਬ ਦੀ ਆਰਥਿਕਤਾ ਤੇ ਜਿਹੜਾ ਇਹਦਾ ਮਾੜਾ ਪ੍ਰਭਾਵ ਪੈ ਰਿਹਾ ਪੰਜਾਬ ਦੇ ਜਿੰਨੇ ਵੀ ਵਪਾਰੀ ਤਬਕਾ ਵਾ ਜਿੰਨਾ ਵੀ ਟਰਾਂਸਪੋਰਟ ਤਬਕਾ ਵਾ ਜਿੰਨੀਆਂ ਵੀ ਸਾਡੀਆਂ ਸਬਜ਼ੀਆਂ ਵਾਂ ਛੋਟਾ ਮੋਟਾ ਵਪਾਰ ਕਰਨ ਵਾਲਾ ਜਿਹੜਾ ਰੋਜ਼ ਹਰਿਆਣਾ ਦੇ ਇਨ੍ਹਾਂ ਬਾਰਡਰਾਂ ਥਾਣੀ ਨੰਗਦਾ ਸੀ ਉਹਦਾ ਪਹਿਲੀ ਗੱਲ ਖਰਚਾ ਵੀ ਵੱਧ ਆ ਰਿਹਾ ਤੇ ਨੁਕਸਾਨ ਵੀ ਹੋ ਰਿਹਾ ਔਰ ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਇਹ ਕੇਂਦਰ ਤੇ ਇਹ ਆਰਥਿਕਤਾ ਦਾ ਨੁਕਸਾਨ ਪੂਰਾ ਕਰਨ ਲਈ ਦਬਾਅ ਪਾਉਣਾ ਚਾਹੀਦਾ ਔਰ ਕੇਂਦਰ ਨੂੰ ਇਹ ਪੂਰਾ ਕਰਨਾ ਚਾਹੀਦਾ ਦੁੱਖ ਵਾਲੀ ਗੱਲ ਆ ਵੀ ਪੰਜਾਬ ਸਰਕਾਰ ਵੀ ਇਹਦਾ ਐਸਟੀਮੇਟ ਨਹੀਂ ਲਾ ਰਹੀ ਐਸਟੀਮੇਟ ਲਾ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਤੁਹਾਡੇ ਇਸ ਕੰਮ ਕਰਕੇ ਸਾਡਾ ਇਹਨਾਂ ਨੁਕਸਾਨ ਹੋ ਗਿਆ ਇਸੇ ਤਰੀਕੇ ਨਾਲ ਹਰਿਆਣਾ ਦੇ ਵਿੱਚ ਜਿਵੇਂ ਅਰਧ ਸੈਨਿਕ ਫੋਰਸ ਲਾ ਕੇ ਰੱਖੇ ਹੋਏ ਆ ਉਹਨਾਂ ਅਰਧ ਸੈਨਿਕ ਫੋਰਸਾਂ ਨੇ ਜਿਵੇਂ ਹਰਿਆਣਾ ਨੂੰ ਖੁੱਲੀ ਜੇਲ ਬਣਾਇਆ ਹੈਗਾ ਉਹਨਾਂ ਦਾ ਕੀ ਕਸੂਰ ਹੈ ਜਦੋਂ ਅਸੀਂ ਐਲਾਨ ਨਹੀਂ ਕਰਤਾ ਵੀ ਉਹਨਾਂ ਤੇ ਭਈ ਜਦੋਂ ਸਰਕਾਰ ਰਾਹ ਖੋਲੂਗੀ ਅਸੀਂ ਉਸ ਵੇਲੇ ਹਰਿਆਣੇ ਦੇ ਬਾਰਡਰ ਜਿਹੜੇ ਆ ਉਹ ਗਾਂ ਦਿੱਲੀ ਵੱਲ ਨੂੰ ਜਾਵਾਂਗੇ ਫਿਰ ਮੈਨੂੰ ਨਹੀਂ ਲੱਗਦਾ ਵੀ ਉੱਥੇ ਫੋਰਸ ਲਾਉਣ ਦਾ ਕੋਈ ਮਤਲਬ ਹੈਗਾ ਵਾ ਔਰ ਜਾਂ ਜਿਹੜੇ ਆ ਇਹ ਦੋ ਗਾਂ ਜਿੰਨੇ ਵੀ ਬਾਰਡਰ ਬੰਦ ਕੀਤੇ ਹੋਏ ਆ ਆ ਇਹਨਾਂ ਬਾਰਡਰਾਂ ਤੋਂ ਇਲਾਵਾ ਪਿੱਛੇ ਹਰਿਆਣੇ ਦੇ ਵਿੱਚ ਉਹ ਰੱਖੋ ਔਰ ਦਿੱਲੀ ਦੇ ਵਿੱਚ ਹਾਲੇ ਵੀ ਬੈਰੀਕੇਟਿੰਗ ਬਹੁਤ ਤਗੜੀ ਹੈਗੀ ਇਹਦੀ ਸਮਝ ਨਹੀਂ ਆਉਂਦੀ ਵੀ ਦਿੱਲੀ ਦੇ ਲੋਕਾਂ ਨੂੰ ਸਰਕਾਰ ਜਾਣਬੁੱਝ ਕੇ 30 ਦਿਨ ਤੋਂ ਕਿਉਂ ਤੰਗ ਕਰ ਰਹੀ ਹੈਗੀ ਆ ਇਹਦਾ ਹਿਸਾਬ ਦੇਸ਼ ਦੇ ਲੋਕਾਂ ਨੂੰ ਮੋਦੀ ਸਰਕਾਰ ਜੀ ਕੋ ਮੋਦੀ ਸਰਕਾਰ ਕੋ ਲੈਣਾ ਚਾਹੀਦਾ ਅਰ ਅੱਜ ਜਿਵੇਂ ਜਿਵੇਂ ਪਾਜਪਾ ਸਰਕਾਰ ਦੀਆਂ ਨੀਤੀਆਂ ਨੇ ਜਿਹੜੀ ਪਰਚੂਨ ਮੰਗਾਈ ਦਾ ਰਿਆ ਇਹ ਵੱਧ ਰਹੀ ਆ ਅਰ ਲਗਾਤਾਰ ਰੇਟ ਜਿਹੜੇ ਆਮ ਲੋਕ ਜੜੀਆਂ ਚੀਜ਼ਾਂ ਵਰਤੋਂ ਚ ਲੈਉਂਦੇ ਆ ਉਹਨਾਂ ਦੇ ਰੇਟ ਆਮ ਮਾਰਕੀਟ ਦੇ ਵਿੱਚ ਵੱਧ ਰਹੇ ਹੈਗੇ ਨੇ ਲਕਸ਼ਣਾ ਦੇ ਵਿੱਚ ਵੀ ਇਹ ਸਪਸ਼ਟ ਹੋ ਗਿਆ ਵੀ ਸਰਕਾਰ ਦੀ ਨੀਤੀ ਠੀਕ ਨਹੀਂ ਹੈਗੀ ਜਿਹੜੇ ਪ੍ਰਧਾਨ ਮੰਤਰੀ ਜੀ ਹੁਣ ਲਗਾਤਾਰ ਉਦਘਾਟਨ ਕਰਦੇ ਫਿਰਦੇ ਨੇ ਠੀਕ ਹੈ ਵੀ ਅਸੀਂ ਜੀ ਹੁਣ ਜਾ ਕੇ ਜੀ ਰੋਜ਼ਗਾਰ ਵਧਾ ਰੰਗੇ ਭਾਈ 10 ਸਾਲ ਤਾਂ ਨੰਗੇ ਸਭ ਤੋਂ ਦੁਨੀਆ ਦੇ ਵਿੱਚ ਵੱਡੀ ਬੇਰੋਜ਼ਗਾਰੀ ਸਾਡੇ ਦੇਸ਼ ਵਿੱਚ ਆ ਹੁਣ ਭਈ ਜੜੀਆਂ ਚੀਜ਼ਾਂ ਦੇ ਹੁਣ ਉਦਘਾਟਨ ਕਰ ਰਹੇ ਜੀ ਇਹਨਾਂ ਦਾ ਰੋਜ਼ਗਾਰ ਦਾ ਫਾਇਦਾ ਪਨ ਕਿਹਨਾਂ ਨੂੰ ਮਿਲ ਜੂਗਾ ਤੋਂ ਉਹ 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 ناکਾਮ ਗੱਲਾਂ ਨੇ ਇਸ ਕਰਕੇ ਜਿਵੇਂ ਕਿਸਾਨ ਅੰਦੋਲਨ ਦਾ ਪ੍ਰਭਾਵ ਪੂਰੇ ਦੇਸ਼ ਵਿੱਚ ਪਿਆ ਵਾ ਕਿਸਾਨ ਅੰਦੋਲਨ ਨੇ ਮੁੱਦੇ ਜੜੇ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਇੱਕ ਨੰਬਰ ਤੇ ਰੱਖ ਦਿੱਤੇ ਨੇ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੇ ਮੋਦੀ ਸਰਕਾਰ ਦਾ ਅਸਲ ਚਿਹਰਾ ਨੰਗਾ ਕਰ ਦਿੱਤਾ ਵੀ ਇਹ ਪਰਦੇ ਦੇ ਪਿੱਛੇ ਡਿਕਟੇਟਰਸ਼ਿਪ ਆ ਇਹਨਾਂ ਦੀ ਇਹ ਕਿਸੇ ਵੀ ਮੁਲਕ ਦੀ ਜਿਹੜੀ ਜਮਹੂਰੀਅਤ ਕਦਰਾਂ ਕੀਮਤਾਂ ਵਾਂ ਇਸ ਢੰਗ ਨਾਲ ਨਹੀਂ ਹੁੰਦੀਆਂ ਹੈਗੀਆਂ ਜਿਸ ਤਰ੍ਹਾਂ ਨਾਲ ਮੋਦੀ ਸਰਕਾਰ ਬਿਹੇਵ ਕਰ ਰਹੀ ਹੈਗੀ ਆ ਔਰ ਖੇਤੀ ਸੈਕਟਰ ਲਈ ਇਹ ਕੁਝ ਵੀ ਨਹੀਂ ਕਰ ਸਕੇ ਜਿੰਤੋਂ ਤੱਕ ਆਮਦਨ ਦੁੱਗਣੀ ਕਰਨ ਦਾ ਸਵਾਲ ਆ ਇਹ ਉਹਦੇ ਵਿੱਚ ਵੀ ਅਸਫਲ ਹੋਗੇ ਔਰ ਕਿਸਾਨਾਂ ਨੂੰ ਕੁਝ ਫਾਇਦਾ ਦੇਣ ਦੀ ਮਤਲਬ ਜਿਹੜੀ ਖੁਦਕੁਸ਼ੀਆਂ ਦੀ ਦਰ ਹੈ ਇੱਕ ਦਿਨ ਵਿੱਚ 118 ਕਿਸਾਨ ਤੇ ਖੇਤ ਮਜ਼ਦੂਰ ਇਹਨਾਂ ਦੀ ਸਰਕਾਰ ਵਿੱਚ ਸਭ ਤੋਂ ਵੱਧ ਹੈਗੀ ਆ ਤੋ ਇਸ ਕਰਕੇ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਨੇ ਦੇਸ਼ ਨੂੰ ਇੱਕਮੁੱਠ ਕੀਤਾ ਵਾ ਕਿਸਾਨਾਂ ਮਜ਼ਦੂਰਾਂ ਤੇ ਇਕੱਠੇ ਹੋਏ ਆ ਇਸ ਕਰਕੇ CAA ਵਾਲਾ ਜਿਹੜਾ ਚੱਕਰ ਐ ਵਿੱਚ ਪਾਉਣਾ ਪੈ ਗਿਆ ਵੀ ਹੁਣ ਲਕਸ਼ਣਾ ਤੇ ਜਿੱਤਦੇ ਨਹੀਂ ਹੈਗੇ ਵਿੱਚ ਇਹਨੂੰ ਲਾਓ ਔਰ ਜਿਵੇਂ ਇਹਨਾਂ ਦੀ ਹਰਿਆਣਾ ਵਿੱਚ ਗਠਜੋੜ ਸਰਕਾਰ ਟੁੱਟ ਗਈ ਆ ਜਣੀ ਉਹ ਉਹ ਵੀ ਕਿਸਾਨ ਅੰਦੋਲਨ ਦਾ ਪ੍ਰਭਾਵ ਆ ਆ ਜਿਹੜੀ ਜੀ ਜੀ ਪੀ ਆ ਉਹਨੂੰ ਲੱਗਦਾ ਵੀ ਅਸੀਂ ਭਲਾ ਭੀ ਹਰਿਆਣੇ ਦੇ ਲੋਕਾਂ ਕੋ ਕਾਨੂੰ ਕੁੱਤੇਖਾਨੀ ਖਰਾਉਣੀ ਆ ਕਾਨੂੰ ਇਹਨਾਂ ਤੇ ਇਹਨਾਂ ਦਾ ਵਿਰੋਧ ਤੇ ਹੋਣਾ ਹੋਣਾ ਸਾਡਾ ਕਿਉਂ ਵਿਰੋਧ ਹੋਣਾ ਇਸ ਕਰਕੇ ਭਰਾਓ ਅੰਦੋਲਨ ਲਗਾਤਾਰ ਜੜਾ ਵਾ ਉਹ ਸਾਰੇ ਪੰਜਾਬੀਆਂ ਦੇਸ਼ਵਾਦੀਆਂ ਆਪਣੀਆਂ ਦੋਵਾਂ ਫੋਰਮਾਂ ਦੀਆਂ ਆਗੂ ਟੀਮਾਂ ਲੋਕਾਂ ਦੇ ਸਹਿਯੋਗ ਹਰ ਸਿਵਲ ਸੁਸਾਇਟੀ ਦੇ ਹਰ ਕਿਸਮ ਦੇ ਸਹਿਯੋਗ ਨਾਲ ਦਿਨ ਪ੍ਰਤੀ ਦਿਨ ਅੱਗੇ ਵਧ ਰਿਹਾ ਹੈਗਾ ਔਰ ਦੋਵਾਂ ਫੋਰਮਾਂ ਨੇ ਅੱਜ ਫੈਸਲਾ ਕੀਤਾ ਵੀ 3 ਵਜੇ ਅੱਜ 3 ਵਜੇ ਸ਼ੰਭੂ ਦੇ ਬਾਰਡਰ ਦੇ ਉੱਤੇ ਵੱਡੀ ਪੀਸੀ ਕਰਕੇ ਬਿਲਕੁਲ ਟਾਈਮ ਨਾਲ ਔਰ ਅਗਲੇ ਜਿਹੜੇ ਐਲਾਨ ਆ ਉਹ ਕੀਤੇ ਜਾਣਗੇ ਔਰ ਤਾਂ ਜੋ ਆਉਣ ਵਾਲੀ ਰਣਨੀਤੀ ਅੱਗੇ ਕਿਹੜੇ ਵੱਡੇ ਐਲਾਨ ਹੋ ਰਿਹਾ ਜਿਹਦੇ ਨਾਲ ਮੋਦੀ ਸਰਕਾਰ ਨੂੰ ਜੜੀਆਂ ਮੰਗਾਂ ਮੰਨਣ ਲਈ ਮਜਬੂਰ ਕੀਤਾ ਜਾ ਸਕੇ ਵੱਡੇ ਐਲਾਨ ਹੋਣੇ ਆ ਤਾਂ ਅਸੀਂ ਆਪਣੇ ਪੇਜ ਰਾਹੀਂ ਵੀ ਸਾਰੀ ਪ੍ਰੈਸ ਨੂੰ ਅਪੀਲ ਕਰਦੇ ਹਾਂ ਕੋਈ ਦਿੱਲੀੋਂ ਆਉਣਾ ਚਾਹੁੰਦਾ ਚੰਡੀਗੜ੍ਹ ਦੂਦਰਾਟੇ ਉਹ ਸ਼ੰਭੂ ਬਾਰਡਰ ਤੇ 3 ਵਜੇ ਵੱਡੇ ਐਲਾਨ ਜਿਹੜੇ ਦੋਵਾਂ ਫੋਰਮਾਂ ਨੇ ਕਰਨੇ ਉਹਦੇ ਵਾਸਤੇ ਜ਼ਰੂਰ ਪਹੁੰਚੇ ਤੋਂ ਇਸ ਕਰਕੇ ਜਿਵੇਂ ਆਪਾਂ ਦੇਖ ਰਹੇ ਹਾਂ ਐਤਵਾਰ ਦੇ ਦਿਨ ਬਹੁਤ ਜ਼ਿਆਦਾ ਇੱਥੇ ਇਕੱਠ ਹੋ ਜਾਂਦਾ ਵਾ ਤੋਂ ਜਿਹੜੇ ਸਾਡੇ ਮਲਾਜ਼ਮ ਭਰਾ ਵਾ ਉਹ ਬਹੁਤ ਵਧੀਆ ਵਾ ਉਹ ਆਪਣੇ ਬੱਚਿਆਂ ਸਮੇਤ ਫੈਮਲੀ ਸਮੇਤ ਐਤਵਾਰ ਵਾਲੇ ਦਿਨ ਇੱਥੇ ਹਾਜ਼ਰੀ ਲਵਾ ਕੇ ਜਾ ਰਹੇ ਅਸੀਂ ਧੰਨਵਾਦੀ ਹਾਂ ਔਰ ਲਗਾਤਾਰ ਜੜੀਆਂ ਵਾ ਟਰੈਕਟਰ ਟਰਾਲੀਆਂ ਜੜੀਆਂ ਵਾ ਉਹ ਵੱਧ ਰਹੀਆਂ ਹੈਗੀਆਂ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਪੰਜਾਬ ਦੇ ਵਿੱਚੋਂ ਕੋਈ ਵੀ ਪਿੰਡ ਜਿਹਾ ਨਾ ਰਹੇ ਜਿਨ੍ਹਾਂ ਦੀ ਇੱਕ ਟਰੈਕਟਰ ਟਰਾਲੀ ਇੱਥੇ ਨਾ ਖੜੇ ਹੈਗੇ ਸੋ ਜਿਹੜੇ ਐਲਾਨਿਆ ਸੀ 3 ਵਜੇ ਤੁਹਾਨੂੰ ਇਸ ਬਾਰਡਰ ਤੋਂ ਕਰਾਂਗੇ ਔਰ ਇਹ ਮੋਰਚੇ ਦੇ ਵਿੱਚ ਦੇਖੋ ਕਿੰਨੀਆਂ ਵੀ ਦੇਸ਼ ਦੀਆਂ ਵੱਡੀਆਂ ਮੰਗਾ ਹੋਣ ਬੇਸ਼ੱਕ ਵੱਡੀਆਂ ਮੰਗਾ ਨੇ ਬੇਸ਼ੱਕ ਇਹਨਾਂ ਦਾ ਰਿਸ਼ਤਾ ਸਿੱਧਾ ਡਬਲਯੂਟੀਓ ਨਾਲ ਟਕਰਾਂਦਾ ਹੈਗਾ ਔਰ ਇਹ ਵੱਡੀਆਂ ਮੰਗਾਂ ਹਮੇਸ਼ਾ ਲੰਮੇ ਸਿਰੜੀ ਤੇ ਲੰਮੇ ਦਾਦ ਦੇ ਸੰਘਰਸ਼ਾਂ ਤੋਂ ਹੀ ਪ੍ਰਾਪਤ ਹੁੰਦੀਆਂ ਹੈਗੀਆਂ ਵਾ ਇਹ ਇਹ ਸੌਖੀਆਂ ਸिखਾ ਲਈਆਂ ਸਰਕਾਰ ਮੰਨਣ ਵਾਲੀ ਨਹੀਂ ਹੁੰਦੀ ਕਿਉਂਕਿ ਖੇਤੀ ਸੰਕਟ ਬਹੁਤ ਵੱਡਾ ਸੰਕਟ ਆ ਖੇਤੀ ਸੰਕਟ ਕੱਲਾ ਭਾਰਤ ਦਾ ਨਹੀਂ ਇਹ ਦੇਸ਼ ਵਿਆਪੀ ਖੇਤੀ ਸੰਕਟ ਹੋ ਗਿਆ ਯੂਰਪ ਪੂਰੇ ਦੇ ਵਿੱਚ ਕਿਸਾਨ ਜਿਹੜੇ ਅੰਦੋਲਨ ਕਰ ਰਹੇ ਹੈਗੇ ਆ ਜਿਹੜੇ ਵਿਕਸਤ ਮੁਲਕ ਹੈਗੇ ਆ ਅਸੀਂ ਦੇ ਭਰਾਓ ਵਿਕਾਸ ਸਿਲ ਮੁਲਕਿਆਂ ਜਿਨ੍ਹਾਂ ਦੇ ਵਿੱਚ ਸਮੱਸਿਆਵਾਂ ਹੋਰ ਬਹੁਤ ਜ਼ਿਆਦੀਆਂ ਨੇ ਨਾ ਸਾਨੂੰ ਇੰਨੀਆਂ ਕੋ ਸਬਸਿਡੀਆਂ ਮਿਲ ਰਹੀਆਂ ਨਹੀਂ ਇਸ ਕਰਕੇ ਇਹ ਸਮੱਸਿਆ ਬਹੁਤ ਵੱਡੀ ਆ ਅਰ ਲੰਮੀ ਲੜਾਈ ਤੋਂ ਬਾਅਦ ਹੀ ਇਹ ਸਮੱਸਿਆ ਜਿਹੜੀ ਆ ਉਹ ਹੱਲ ਕੀਤੀ ਜਾ ਸਕਦੀ ਆ ਅੱਜ ਫੇਰ ਬਾਈ ਇੰਨਾ ਬਾਰਡਰਾਂ ਤੇ ਸੰਘਰਸ਼ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫਸੀ ਆ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਏ ਅੰਦੋਲਨ ਅਰ ਸਰਕਾਰ ਦੇ ਮੂੰਹ ਚ ਕੋੜ ਕਿੱਲੀ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਇਹ ਪਰਸੈਪਸ਼ਨਾਂ ਜਿਹੜੀਆਂ ਬੁੱਧੀਜੀਵੀਆਂ ਦੀਆਂ ਕਿਆਰ ਸਚਾਈਆਂ ਹੁਣ ਦੇਖੋ ਕੈਨੂੰ ਚਲ ਗਈਆਂ ਵੀ ਚੋਣ ਜਾਪਤਾ ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫਤਾ ਹੁਣ ਚਾਪ ਚੋਣ ਜਾਪਤਾ ਕਿਉਂ ਖਿੱਚਿਆ ਜਾ ਰਿਹਾ ਸ਼ਾਇਦ ਮੋਦੀ ਸਰਕਾਰ ਅੰਦੋਲਨ ਨੂੰ ਕਹਿੰਦੀ ਆ ਵੀ ਸ਼ਾਇਦ ਅਸੀਂ ਨਹੀਂ ਕਹਿੰਦੇ ਚੰਗੀ ਗੱਲ ਆ ਕਰ ਲੋ ਹੱਲ ਹੈਗਾ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਦੋ ਫਾਰਮਾਂ ਦੀ ਕਿਤੇ ਲੀਡਰਸ਼ਿਪ ਕੱਚੀ ਕੁਲੀ ਹੈਗੀ ਆ ਵੀ ਇਹ ਕੋਈ ਪੋਲਾ ਪਤਲਾ ਸਮਝੌਤਾ ਕਰ ਦੇਣਗੇ ਬਿਲਕੁਲ ਨਹੀਂ ਅਜਿਹਾ ਹੋਣਾ ਹੈਗਾ ਸਹੀ ਜਿਵੇਂ ਮੰਗਾ ਸੀ ਉਹਨਾਂ ਦੇ ਸਾਹਮਣੇ ਰੱਖਿਆ ਉਸੇ ਦਿਸ਼ਾ ਦੇ ਵਿੱਚ ਠੋਸ ਹੱਲ ਕੱਢਿਆ ਜਾਊਗਾ ਸੋ ਇਸ ਕਰਕੇ ਐਮਐਸਪੀ ਲੀਗਲ ਗਰੰਟੀ ਦੀ ਜਿਹੜਾ ਸੰਘਰਸ਼ ਆ ਉਹ ਬਿਲਕੁਲ ਵਾਜਬ ਆ ਇਹ ਮੰਗ ਜਾਇਜ਼ ਹੈਗੀ ਆ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਵੀ ਜਿਹੜੇ ਇਹ ਗੱਲ ਕਹਿੰਦੇ ਸੀਗੇ ਵੀ ਇਹਦੇ ਤੇ ਜੀ ਏਨੇ ਲੱਖ ਕਰੋੜ ਰੁਪਏ ਲੱਗਦਾਗਾ ਭਲਿਓ ਮਾਨਸੋ ਜਦੋਂ ਤੁਸੀਂ ਸਾਡੇ ਕੋ ਇਹ ਖਰੀਦ ਕੇ ਰੱਖੋਗੇ ਤੁਹਾਡੇ ਪਹਿਲੋ ਤੇ ਪੈਸੇ ਲੱਗਣਗੇ ਤੁਸੀਂ ਅਗਲੇ ਬੰਨੇ ਵੀ ਵੇਚਣਾ ਹੈਗਾ ਨਾ ਤੁਹਾਨੂੰ ਉਹਦੇ ਤੋਂ ਕੋਈ ਚਾਰ ਛਲੜਾ ਬਚਣੀਆਂ ਹੈਗੀਆਂ ਜਾਣਾ ਕੁਝ ਵੀ ਨਹੀਂ ਹੈਗਾ ਤੋਂ ਸਾਨੂੰ ਨਹੀਂ ਲੱਗਦਾ ਕੋਈ ਬਾਲਾ ਇਤਿਕ ਖਰਚਾ ਹੈਗਾ ਜੇ ਖਰਚਾ ਤੇ ਬਹੁਤ ਥੋੜਾ ਹੈਗਾ ਵਾ ਤੋ ਇਸ ਕਰਕੇ ਦੇਸ਼ ਦੀ 65% ਆਬਾਦੀ ਜਿਹੜੀ ਕਿਸਾਨਾਂ ਦੀ ਸਿੱਧੀ ਆ ਖੇਤ ਮਜ਼ਦੂਰਾਂ ਦੀ ਪਾਲ ਹੋਰ ਵਾਦਿਆ ਉਹਦੇ ਵਾਸਤੇ ਸਰਕਾਰ ਕੁਝ ਕਰਨ ਨੂੰ ਤਿਆਰ ਨਹੀਂ ਹੈ ਕਿ ਸਭ ਤੋਂ ਵੱਡੀ ਇਸ ਅੰਦੋਲਨ ਦੀ ਪ੍ਰਾਪਤੀ ਆ ਵੀ ਦੇਸ਼ ਦਾ ਕਿਸਾਨ ਮਜ਼ਦੂਰ ਅੱਜ ਮੋਦੀ ਸਰਕਾਰ ਕੋ ਭਾਜਪਾ ਕੋ ਪੂਰੀ ਤਰ੍ਹਾਂ ਨਰਾਸ਼ ਹੈਗਾ ਵਾ ਵੀ ਇਹ ਸਾਡੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੈਗੇ ਤੇ ਨਾ ਹੀ ਅਜਿਹਾਂ ਕੋ ਸਾਨੂੰ ਆਸ ਰੱਖਣੀ ਚਾਹੀਦੀ ਆ ਜਿਹੜੀ ਆਰਐਸਐਸ ਦੀ ਪਾਛਪਾ ਦੀ ਜਿਹੜੀ ਪਾਲਸੀ ਆ ਵੀ ਘਟ ਗਿਣਤੀਆਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ ਦਲਤਾਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ ਜੜਾ ਭਈ ਇਹਨਾਂ ਦੀਆਂ ਜੜਾਂ ਇਹਨਾਂ ਇਹਨਾਂ ਦੀਆਂ ਜੜਾਂ ਪੰਜਾਬ ਵਿੱਚ ਦੇਸ਼ ਵਿੱਚ ਲਾਉਣ ਦਾ ਯਤਨ ਕਰਦਾ ਸਾਨੂੰ ਉਹਨਾਂ ਦੇ ਚਿਹਰੇ ਵੀ ਪਛਾਣਨੇ ਚਾਹੀਦੇ ਆ ਦੇਖੋ ਜਿਵੇਂ ਇਹਨਾਂ ਨੇ ਸ਼੍ਰਮਣੀ ਕਮੇਟੀ ਹਰਿਆਣੇ ਦੀ ਜੋ ਕੁਝ ਇਹਨਾਂ ਨੇ ਕੀਤਾ ਜਿਵੇਂ ਪਟਨਾ ਸਾਹਿਬ ਵਾਲੇ ਗੁਰਦੁਆਮਾਂ ਤੇ ਜੋ ਕੁਝ ਸਾਨੂੰ ਸਾਹਮਣੇ ਨਜ਼ਰ ਆਉਂਦਾ ਜੋ ਹਜੂਰ ਸਾਹਿਬ ਦੇ ਗੁਰਦੁਆਮਾਂ ਤੇ ਜਿਵੇਂ ਇੰਡਾਇਰੈਕਟਲੀ ਪਾਛਪਾ ਫੋਰਸਲੀ ਜਿਵੇਂ ਗੁਰਦੁਆਰਿਆਂ ਵਿੱਚ ਦਖਲਅੰਦਾਜ਼ੀ ਕਰਦੀ ਆ ਅਜਿਹੀ ਪਾਰਟੀ ਨੂੰ ਬਾਈ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਇਹੋ ਜੀ ਪਾਰਟੀ ਦੀਆਂ ਜੜ੍ਹਾਂ ਲੱਗਣ ਦੇਣੀਆਂ ਚਾਹੀਦੀਆਂ ਵਾਂ ਜਿਹੜੀ ਇੰਨੀ ਕਟੜ ਆ ਇਸ ਤਰੀਕੇ ਨਾਲ ਜਿਵੇਂ ਉਹ ਕੱਲਾ ਤੇ ਕੱਲਾ ਪੂਰੀ ਤਰ੍ਹਾਂ ਮਤਲਬ ਆਪਸੀ ਭੇੜ ਹਿੰਦੂਆਂ ਮੁਸਲਮਾਨਾਂ ਦਾ ਪੇੜ ਹਿੰਦੂਆਂ ਸਿੱਖਾਂ ਦਾ ਪੇੜ ਹਿੰਦੂਆਂ ਦਲਤਾਂ ਸਵਰਨ ਜਾਤੀਆਂ ਦਾ ਦਲਤਾਂ ਦਾ ਪੇੜ ਔਰ ਜੋ ਮਣੀਪੁਰ ਚ ਹੋ ਰਿਹਾ ਅਸੀਂ ਤਾਂ ਅੱਜ ਵੀ ਮੰਗ ਕਰਦੇ ਆ ਮਾਨਯੋਗ ਪ੍ਰਧਾਨ ਮੰਤਰੀ ਜੀ ਤੁਹਾਨੂੰ ਢੀਕ ਰਹੇ ਨੇ ਤੁਹਾਨੂੰ ਵੱਡੇ ਇੰਟਰਨੈਸ਼ਨਲ ਕਮੰਤਰੀ ਖਿਡਾਰੀਆਂ ਨੇ ਵੀ ਕਹਿ ਛੱਡਿਆ ਵੀ ਮਣੀਪੁਰ ਜਾਣਾ ਚਾਹੀਦਾ ਤੁਹਾਨੂੰ ਇੱਕ ਇੱਕ ਸਾਲ ਦਾ ਉਹ ਸੜ ਰਿਹਾ ਵਾ ਉੱਥੇ ਜਾ ਕੇ ਦੇਖਣਾ ਚਾਹੀਦਾ ਮੌਕੇ ਦੇ ਕੀ ਹਾਲਾਤ ਆ ਗਏ ਨੇ ਪਰ ਉੱਤਰ ਪੂਰਬੀ ਰਾਜਾਂ ਵਿੱਚ ਪ੍ਰਧਾਨ ਮੰਤਰੀ ਜੀ ਦੌਰਾ ਤੇ ਕਰਦੇ ਨੇ ਪਰ ਮਣੀਪੁਰ ਦੇ ਵਿੱਚ ਬਿਲਕੁਲ ਨਹੀਂ ਜਾਂਦੇ ਹੈਗੇ ਤੋਂ ਇਸ ਕਿਸਮ ਦੀ ਜੜੀ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਆ ਆਰਐਸਐਸ ਭਾਈ ਪੰਜਾਬ ਦੇ ਲੋਕੋ ਇਹ ਇਹ ਪਾਰਟੀ ਨਾਲ ਫਿਰ ਕੋਈ ਗਠਜੋੜ ਕਰੇ ਇਹ ਕਿਵੇਂ ਬਰਦਾਸ਼ਤ ਹੋ ਸਕਦਾ ਪੰਜਾਬੀਆਂ ਨੂੰ ਤੋਂ ਸਾਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਪਛਾਣਨਾ ਚਾਹੀਦਾ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਇਨਾਂ ਦੀਆਂ ਪਿੰਡਾਂ 'ਚ ਹੋਰਨਾ ਥਾਮਾਂ ਤੇ ਜੜਾ ਲਵਾ ਕੇ ਪੰਜਾਬ ਦੀ ਦੇਸ਼ ਦੀ ਘਟ ਗਿੰਤੀ ਆ ਸਿੱਖ ਉਹਨਾਂ ਵਾਸਤੇ ਜਿਹੜੀਆਂ ਸਮੱਸਿਆਵਾਂ ਖੜੀਆਂ ਕਰਨਾ ਚਾਹੁੰਦੇ ਨੇ ਪੰਜਾਬੀਆਂ ਵਾਸਤੇ ਇਹ ਵੀ ਗੱਲ ਸਾਨੂੰ ਖਿਆਲ ਰੱਖਣੀ ਚਾਹੀਦੀ ਆ ਪੰਜਾਬ ਦੀ ਉਹ ਧਰਤੀ ਆ ਜਿੱਥੇ ਕਦੀ ਵੀ ਫਿਰਕੂ ਦੰਗੇ ਨਹੀਂ ਹੋਏ ਹੋਏਗੇ ਆਪਾਂ ਕਦੀ ਵੀ ਪੰਜਾਬੀਆਂ ਨੇ ਇੱਕ ਦੂਜੇ ਨਾਲ ਭਰਾਵਾਂ ਵਾਂਗ ਰਹੇ ਆ ਗਿਆ ਕਦੀ ਵੀ ਸਾਡੇ ਵਿੱਚ ਇਸ ਕਿਸਮ ਦੇ ਪਰ ਪਾਜਪਾ ਜੇ ਜੇ ਭਾਜਪਾ ਦੀ ਐਂਟਰੀ ਹੁੰਦੀ ਆ ਪੰਜਾਬ ਦੇ ਵਿੱਚ ਤਾਂ ਭਾਈ ਇਹ ਭਾਈਚਾਰਕ ਸਾਂਝ ਤੇ ਸੱਟ ਮਾਰਨਗੇ ਇਹ ਨੁਕਸਾਨ ਕਰਨਗੇ ਸਾਡਾ ਇਸ ਕਰਕੇ ਭਾਈ ਇਹਨਾਂ ਤੋਂ ਬਚ ਕੇ ਰਹੋ ਜਿਹੜੀ ਜੜੀਆਂ ਕੋਸ਼ਚਾਂ ਚ ਲੱਗੇ ਹੋਏ ਆ ਸੋ ਇਸ ਕਰਕੇ ਆਉਣ ਵਾਲੇ ਦਿਨਾਂ ਚ ਅੰਦੋਲਨ ਹੋਰ ਤੇਜ ਤੇ ਤਿੱਖਾ ਹੋਣਾ ਵਾ ਸਾਨੂੰ ਇਸ ਗੱਲ ਦੀ ਉਮੀਦ ਆ ਕਿ ਇਹ ਅੰਦੋਲਨ ਮੋਦੀ ਸਰਕਾਰ ਲਈ ਬਹੁਤ ਵੱਡਾ ਚੈਲੰਜ ਆ ਮੰਗਾ ਮੰਨਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ ਜਿੰਨਾ ਮਰਜ਼ੀ ਜ਼ਬਰ ਕਰ ਲੈਣ ਜਿੰਨਾ ਮਰਜ਼ੀ ਜ਼ਬਰ ਢਾ ਲੈਣ ਜਿਵੇਂ ਮਰਜ਼ੀ ਜ਼ੋਰ ਲਾ ਲੈਣ ਕਿਸਾਨਾਂ ਦਾ ਹੱਕ ਹੈਗਾ ਸਾਡਾ ਮੁੱਢਲਾ ਅਧਿਕਾਰ ਹੈਗਾ ਪਰ ਅਸੀਂ ਪੀਸਫੁਲੀ ਢੰਗ ਨਾਲ ਅੰਦੋਲਨ ਕਰ ਸਕੀਏ ਮੈਂ ਫਿਰ ਬੇਨਤੀ ਕਰਨਾ ਵੀ ਗਰਮੀਆਂ ਆ ਰਹੀਆਂ ਪੱਖਿਆਂ ਦਾ ਪ੍ਰਬੰਧ ਟਰਾਲੀਆਂ ਦੇ ਵਿੱਚ ਹਰੀਆਂ ਜਾਲੀਆਂ ਦਾ ਪ੍ਰਬੰਧ ਮੱਛਰਾ ਮੱਛਰ ਵਾਸਤੇ ਆਟੋ ਮਾਸਤ ਗਰਮੀਆਂ ਦੇ ਪ੍ਰਬੰਧ ਕਰਕੇ ਆਓ ਤਾਰਾਂ ਲੈ ਕੇ ਆਓ ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੇ ਹਾਲੇ ਤੱਕ ਸਾਡੇ ਨਾਲ ਗੱਲ ਨਹੀਂ ਕੀਤੀ ਵੀ ਦੋਵਾਂ ਬਾਰਡਰਾਂ ਦੇ ਉੱਤੇ ਜਿਹੜੀ ਬਿਜਲੀ ਦੀ ਸਮੱਸਿਆ ਹੈਗੀ ਆ ਉਹ ਦੋਵਾਂ ਬਾਰਡਰਾਂ ਦੀ ਬਿਜਲੀ ਦੀ ਸਮੱਸਿਆ ਕਿਵੇਂ ਜੜੀ ਆ ਉਹ ਹੱਲ ਕੀਤੀ ਜਾ ਸਕੇ ਛੋਟੇ ਟਰਾਂਸਫਾਰਮਰ ਮੈਂ ਕਹਿਆ ਸੀ ਪਿਛਲੇ ਅੰਦੋਲਨ ਚ ਦਿੱਲੀ ਤੇ ਹਰਿਆਣਾ ਵਿੱਚ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆ ਰਹੀ ਉਹ ਸਾਨੂੰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ ਤੋ ਇਸ ਕਰਕੇ ਪੰਜਾਬ ਸਰਕਾਰ ਤੁਰੰਤ ਕਿਸੇ ਵੱਡੇ ਅਧਿਕਾਰੀ ਨੂੰ ਲਾ ਕੇ ਦੋਵਾਂ ਬਾਰਡਰਾਂ ਤੇ ਗਰਮੀਆਂ ਦੇ ਵਿੱਚ ਜਿਵੇਂ ਬਿਜਲੀ ਚਾਹੀਦੀ ਆ ਉਹ ਸਹੂਲਤ ਮਹੱਈਆ ਕਰਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ